ਹਾਂਜੀ ਲੇਕਿ ਜੀ, ਸਤਿ ਸ਼੍ਰੀ ਅਕਾਲ। ਮੈਂ Aman Cyprus ਤੋਂ, ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ। ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ ਆ ਤੇ ਮੈਂ ਇੱਧਰ 7 ਵਜੇ ਪੂਰੇ ਕੰਮ ਤੇ ਆ ਗਈ ਸੀ, ਪਾਰਟ ਟਾਈਮ ਤੇ, ਸੁਬਾਹ ਸੁਬਾਹ। ਤੇ ਜਦ ਦੇਖਿਆ ਮੈਡਮ ਘਰ, ਮੈਨੂੰ ਲੱਗਿਆ ਕੰਮ ਤੇ ਜਾਊਗੀ। ਮੈਂ 1 ਘੰਟਾ ਵੇਟ ਕਰਦੀ ਰਹੀ, 2 ਘੰਟਾ ਵੇਟ ਕਰਦੀ ਰਹੀ, ਓ ਮਾਈ ਗੋਡ, ਉਹ ਤਾਂ ਗਈ ਨਹੀਂ। ਫਿਰ ਉਹਨੇ ਦੱਸਿਆ ਕਿ ਮੇਰੀ ਡਾਕਟਰ ਦੇ ਕੋਲ ਅਪਾਇੰਟਮੈਂਟ ਹੈਗੀ ਆ, ਮੇਰਾ ਅੰਗੂਠਾ ਦੁਖਦਾ ਤਾਂ ਕਰਕੇ ਉਹ। ਮੈਂ ਕਿਹਾ ਲੈ ਵੀ ਹਾਏ, ਕਿੱਥੇ ਮੈਂ ਇਹ ਕੰਮ ਦਾ, ਆਈ ਮੀਨ, ਛੇਤੀ ਖਤਮ ਕਰਕੇ ਮੈਂ ਦੂਜੇ ਕੰਮ ਤੇ ਜਾਣਾ ਹੁੰਦਾ ਆ, ਠੀਕ ਹੈ। ਲੇਕਿਨ ਅੱਜ ਤਾਂ 10, 10:30 ਹੋਣ ਲੱਗੇ, ਇੱਥੇ ਹੀ ਵੱਜ ਗਏ ਮੈਨੂੰ ਲੱਗਦਾ। ਹਾਏ, ਬਸ ਮੈਂ ਛੇਤੀ ਛੇਤੀ ਹੁਣ ਨਿਕਲੀ ਆ ਥੋੜਾ ਟਾਈਮ ਪਹਿਲਾਂ। ਮੈਂ ਸੁੱਖ ਦਾ ਸਾਹ ਲਿਆ, ਮੈਂ ਕਿਹਾ ਸ਼ੁਕਰ ਹੈ ਗੋਰੀ ਬੀਬੀ ਨੱਠ ਗਈ, ਠੀਕ ਹੈ। ਹੁਣ ਬਸ ਸਾਰੀ ਸਫਾਈ ਹੋ ਗਈ ਆ। ਹੁਣ ਬਸ ਉਹ ਕਹਿੰਦੇ ਸੀ ਵਾਸ਼ਿੰਗ ਮਸ਼ੀਨ ਕੱਪੜੇ ਟੰਗ ਦੇ, ਬਸ ਉਹ ਟੰਗ ਕੇ ਬਸ ਮੈਂ ਆਪਣੇ ਘਰ ਜਾਊਂਗੀ। ਘਰ ਜਾ ਕੇ ਮੈਂ ਕੁਝ ਫਰਾਪੇ ਬਣਾਉਂਗੀ, ਕਿਉਂਕਿ ਮੈਂ ਕੁਝ ਖਾ ਕੇ ਵੀ ਨਹੀਂ ਆਈ ਸੀ ਸਾਜਰੇ। ਤੇ ਫਿਰ ਮੈਂ ਆਪਣੀ ਮੈਡਮ ਦੇ ਘਰ ਜਾਊਂਗੀ, ਦੂਜੇ ਪਾਰਟ ਟਾਈਮ ਤੇ ਜਾਊਂਗੀ, ਠੀਕ ਹੈ। ਬਸ ਇਤਨੀ ਲੱਗਾ ਜੀ ਗੱਲਾਂ ਬਾਤਾਂ। ਚਲੋ ਠੀਕ ਹੈ, ਫਿਰ ਮਿਲਦੀ ਹਾਂ ਅਗਲੇ ਘਰ ਜਾ ਕੇ। ਕੱਪੜੇ ਸੁੱਕਣੇ ਪਾ ਦੇ, ਮੈਂ ਚੱਲੀ ਹਾਂ ਡਾਕਟਰ ਦੇ ਕੋਲ, ਠੀਕ ਹੈ। ਮੈਂ ਅੱਧਾ ਘੰਟਾ ਇਹਦੀ ਵੇਟ ਕਰਦੀ ਰਹੀ, ਆ ਇੱਕ ਨਿਕਲਿਆ। ਬੇਵਕੂਫ ਕਹੀਂ, ਮੇਰਾ ਟਾਈਮ ਬਰਬਾਦ ਕਰਤਾ। ਨਹੀਂ ਦੱਸ, ਮੇਰਾ ਇਹਨੂੰ ਟਾਈਮ ਬਰਬਾਦ ਕਰਤਾ। ਪਹਿਲੇ ਪਾਰਟ ਟਾਈਮ ਤੋਂ ਆ ਗਈ ਸੀ ਤੇ ਮੈਂ ਹੁਣ ਆਪਣੇ ਘਰ ਆਈ ਸੀ, ਕਿਉਂਕਿ ਮੈਂ ਸਵੇਰ ਦਾ ਕੁਝ ਖਾਧਾ ਨਹੀਂ ਸੀਗਾ, ਤਾਂ ਕਰਕੇ ਹੁਣ ਮੈਂ ਫਰਾਪੇ ਬਣਾ ਕੇ ਲੈ ਕੇ ਚੱਲੀ ਹਾਂ ਦੂਜੇ ਮੈਡਮ ਦੇ ਘਰ। ਆ ਥੋੜਾ ਜਿਹਾ ਕੇਕ ਸੀਗਾ ਤੇ ਉਹ ਲੈ ਕੇ ਚੱਲੀ ਹਾਂ, ਕਿਉਂਕਿ 2-3 ਦਿਨ ਹੋ ਗਏ ਮੈਂ ਰੋਟੀ ਵੀ ਨਹੀਂ ਖਾਧੀ ਹੈਗੀ, ਤੇ ਟੈਨਸ਼ਨ ਜਿਹੀ ਸੀ, ਤਾਂ ਕਰਕੇ ਹੁਣ ਮੈਂ ਇਹ ਫਰਾਪੇ ਉੱਥੇ ਜਾ ਕੇ ਪੀਊਂ। ਗੋਰੀ ਮੈਡਮ ਦੇ ਘਰ, ਦੂਜੀ ਗੋਰੀ ਮੈਡਮ ਦੇ ਘਰ। ਤੇ ਹੁਣ ਮੈਂ ਦੂਜੇ ਪਾਰਟ ਟਾਈਮ ਤੇ ਆ ਗਈ ਹਾਂ ਤੇ ਹੁਣ ਮੈਂ ਲੱਗੀ ਹਾਂ ਇੱਥੇ ਫਰਾਪੇ ਪੀਣ, ਠੀਕ ਹੈ, ਤੇ ਨਾਲ ਆਪਣਾ ਕੇਕ ਖਾਊਂਗੀ। ਹੁਣ ਮੈਂ ਸ਼ਾਮ ਤੱਕ ਇੱਥੇ ਰਹੂੰਗੀ, ਹੌਲੀ ਹੌਲੀ ਕੰਮ ਕਰੂੰਗੀ, ਜ਼ਿਆਦਾ ਉਹ ਨਹੀਂ ਕਰਨਾ ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਜਾਂਦੀ ਹਾਂ, ਠੀਕ ਹੈ, ਭੱਜ ਭੱਜ ਇੱਦਾਂ ਕਰ ਕਰਕੇ, ਹੈ ਨਾ, ਦੌੜ ਭੱਜ ਕਰਕੇ। ਸੋ ਹੁਣ ਮੈਂ ਇੱਥੇ ਹੀ ਹਜੇ ਸ਼ਾਮ ਤੱਕ ਰਹੂੰਗੀ, ਹੌਲੀ ਹੌਲੀ ਕੰਮ ਕਰੂੰਗੀ, ਘਰ ਕਲੀਨਿੰਗ ਹੌਲੀ ਹੌਲੀ ਕਰੂੰਗੀ। ਤੇ ਪਹਿਲਾਂ ਮੈਂ ਰੈਸਟ ਕਰਦੀ ਹਾਂ ਥੋੜਾ ਜਿਹਾ, 20-25 ਕੁ ਮਿੰਟ, ਅੱਧਾ ਘੰਟਾ, ਫਿਰ ਮੈਂ ਘਰ ਦੇ ਨਾਲ ਗੱਲਾਂ ਗੁੱਲਾਂ ਕਰਦੇ ਹਾਂ, ਕੋਈ ਗੱਲ ਨਹੀਂ। ਲੇਕਿਨ ਜੀ ਹੁਣ ਮੇਰਾ ਕੰਮ ਖਤਮ ਹੋ ਗਿਆ ਹੈਗਾ ਆ, ਤੇ ਚਲੋ ਠੀਕ ਹੈ, ਫਿਰ ਮਿਲਦੀ ਹਾਂ ਕੱਲ੍ਹ ਨੂੰ, ਠੀਕ ਹੈ। ਅੱਜ ਦੇ ਲਈ ਇੰਨਾ ਕੁ, ਜਦ ਤੱਕ ਦੇ ਲਈ ਬਾਏ ਬਾਏ।